ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ ਬਹੁਤ ਹੀ ਸੁੰਦਰ ਕਹਾਣੀ ਲਿਖੀ ਹੈ ਅਮਲੀ ਸਿੱਖ ਜੀਵਨ ਦੀ। ਇੱਕ ਨੇਕ ਬੰਦਾ ਘੋੜੇ ਤੇ ਚੜ੍ਹਿਆ ਜਾ ਰਿਹਾ ਸੀ। ਅੱਗੇ ਰਸਤੇ ਵਿੱਚ ਲੱਕ ਤੇ ਦੋਵੇਂ ਹੱਥ ਰੱਖ ਕੇ ਬੜੇ ਹੀ ਹੌਲੀ-ਹੌਲੀ ਕਦਮ ਧਰਦਾ ਹੋਇਆ ਤੁਰਿਆ ਜਾਂਦਾ ਇੱਕ ਬੰਦਾ ਉਸ ਨੂੰ ਵੇਖ ਕੇ ਬੋਲਿਆ, ਭਾਈ ਅਸਵਾਰਾ, ਮੈਂ ਬਿਮਾਰ ਹਾਂ, ਤੁਰ ਨਹੀਂ ਹੁੰਦਾ। ਜੇ ਮੈਨੂੰ ਘੋੜੇ ਤੇ ਚਾੜ੍ਹ ਲਵੇਂ ਤੇ ਦੋ ਕੁ ਮੀਲ ਪੈਂਡਾ ਮੈਨੂੰ ਲੈ ਚੱਲੇਂ, ਉੱਥੇ ਮੇਰਾ ਪਿੰਡ ਆ ਜਾਏਗਾ, ਉੱਥੇ ਤੂੰ ਮੈਨੂੰ ਲਾਹ ਦੇਵੀਂ, ਰੱਬ ਤੇਰਾ ਭਲਾ ਕਰੇਗਾ। ਅਸਵਾਰ ਨੇ ਤਰਸ ਖਾਧਾ, ਉਸ ਨੂੰ ਉਸ ਦੇ ਉੱਤੇ ਦਇਆ ਆਈ ਤੇ ਘੋੜੇ ਦੇ ਉੱਤੇ ਉਸ ਨੂੰ ਚੜ੍ਹਾ ਲਿਆ ਤੇ ਆਪ ਅੱਗੇ ਅੱਗੇ ਪੈਦਲ ਚ ਤੁਰ ਪਿਆ ਘੋੜੇ ਦੀਆਂ ਵਾਗਾਂ ਫੜ ਕੇ। ਰਾਸਾਂ ਉਸਦੇ ਹੱਥ ਦਿੱਤੀਆਂ ਤੇ ਅੱਗੋਂ ਆਪ ਵਾਗ ਫੜ ਕੇ ਕਦਮ ਕਦਮ ਉਹ ਅਸਵਾਰ ਤੁਰ ਪਿਆ। ਅਸਵਾਰ ਕੁਝ ਚਿਰ ਤਾਂ ਵਾਗਾਂ ਢਿੱਲੀਆਂ ਛੱਡ ਕੇ ਬੈਠਾ ਰਿਹਾ, ਫਿਰ ਕਦੇ ਜਰਾ ਕੁ ਵਾਗ ਕੱਸ ਲਵੇ, ਫਿਰ ਢਿੱਲੀ ਕਰ ਦੇਵੇ। ਕੁਝ ਵਾਟ ਲੰਘ ਕੇ ਅਚਾਨਕ ਉਸਨੇ ਵਾਗਾਂ ਨੂੰ ਝਟਕਾ ਦਿੱਤਾ ਤੇ ਮਾਲਕ ਦੇ ਹੱਥੋਂ ਛੁਡਾ ਲਈਆਂ ਤੇ ਘੋੜੇ ਨੂੰ ਭਜਾ ਕੇ ਅੱਡੀ ਲਾ ਕੇ ਦੌੜਾ ਤੁਰਿਆ। ਹੁਣ ਮਾਲਕ ਨੇ ਆਵਾਜ਼ ਦਿੱਤੀ, ਓਏ ਭਰਾਵਾ, ਓਏ ਭਰਾਵਾ, ਦੂਰੋਂ ਹੀ ਸਹੀ, ਪਰ ਮੇਰੀ ਇੱਕ ਗੱਲ ਜ਼ਰੂਰ ਸੁਣਦਾ ਜਾਵੀਂ। ਘੋੜਾ ਜਿਵੇਂ ਲਈ ਜਾ ਰਿਹਾ ਹੈ ਤੇਰੀ ਮਰਜ਼ੀ, ਲੈ ਜਾ, ਪਰ ਮੇਰੀ ਗੱਲ ਜ਼ਰੂਰ ਸੁਣ ਕੇ ਜਾਵੀਂ। ਹੈਰਾਨ ਹੋ ਕੇ ਉਸਨੇ ਘੋੜੇ ਨੂੰ ਥੰਮਿਆ ਤੇ ਜਿੱਥੇ ਕੁ ਆਵਾਜ਼ ਸੁਣਾਈ ਦੇ ਸਕਦੀ ਸੀ ਉੱਥੇ ਖਲੋ ਕੇ ਕਹਿਣ ਲੱਗਾ, ਦੱਸ, ਕੀ ਕਹਿਣਾ ਚਾਹੁੰਦਾ ਹੈ? ਘੋੜੇ ਦੇ ਮਾਲਕ ਨੇ ਕਿਹਾ, ਖਬਰਦਾਰ, ਕਿਸੇ ਨੂੰ ਇਹ ਜਾ ਕੇ ਦੱਸੀਂ ਨਾ ਕਿ ਮੈਂ ਬਿਮਾਰ ਬਣ ਕੇ ਇਸ ਤਰੀਕੇ ਦੇ ਨਾਲ ਘੋੜਾ ਖੋਹ ਕੇ ਲਿਆਇਆ ਹਾਂ। ਉਸਨੇ ਹੈਰਾਨ ਹੋ ਕੇ ਪੁੱਛਿਆ, ਇਹ ਕਿਉਂ? ਮਾਲਕ ਨੇ ਕਿਹਾ, ਇਸ ਤਰ੍ਹਾਂ ਤੂੰ ਅਨੇਕਾਂ ਉਹਨਾਂ ਬਿਮਾਰਾਂ ਤੇ ਜ਼ੁਲਮ ਕਰੇਗਾ ਜੋ ਸੱਚੀ ਮੁੱਚੀ ਬਿਮਾਰ ਹਨ ਤੇ ਪੈਂਡੇ ਪਏ ਹੋਣਗੇ। ਕਿਸੇ ਤੋਂ ਘੋੜੇ ਤੇ ਚੜ੍ਹਨ ਦੀ ਉਹ ਮਿਹਰਬਾਨੀ ਮੰਗਣਗੇ, ਕਿਉਂਕਿ ਘੋੜੇ ਵਾਲੇ ਜਾਣ ਲੈਣਗੇ ਕਿ ਇਹ ਵੀ ਉਹੋ ਜਿਹਾ ਠੱਗ ਹੋਣਾ ਜਿਹੋ ਜਿਹਾ ਬਿਮਾਰ ਬੱਗਾ ਸਿੰਘ ਦਾ ਘੋੜਾ ਠੱਗ ਕੇ ਲੈ ਗਿਆ ਸੀ। ਤੂੰ ਤਾਂ ਮਰ ਜਾਏਗਾ, ਪਰ ਘੋੜੇ ਵਾਲਿਆਂ ਅਤੇ ਬਿਮਾਰਾਂ ਤੇ ਤਰਸ ਕਰਨ ਵਾਲਿਆਂ ਨੇ ਸਦਾ ਹੁੰਦੇ ਹੀ ਰਹਿਣਾ ਹੈ। ਤੇਰੀ ਪੈਦਾ ਕੀਤੀ ਹੋਈ ਬੇਵਿਸਾਹੀ ਸਦਾ ਹੀ ਦੁਖਦਾਈ ਹੋ ਕੇ ਬਿਮਾਰਾਂ ਨੂੰ ਕਸ਼ਟ ਦਿੰਦੀ ਰਹੇਗੀ। ਬੱਗਾ ਸਿੰਘ ਚੁੱਪ ਕਰ ਗਿਆ, ਕਦਮ ਹਲਕਾ ਕਰਕੇ ਆਪਣੇ ਰਾਹੇ ਤੁਰ ਪਿਆ। ਅਸਵਾਰ ਘੋੜਾ ਦੌੜਾ ਕੇ ਆਪਣੇ ਰਸਤੇ ਚਲਾ ਗਿਆ। ਬੱਗਾ ਸਿੰਘ ਘਰ ਆਇਆ, ਨਹਾਤਾ ਧੋਤਾ, ਰਹਿਰਾਸ ਦਾ ਪਾਠ ਕੀਤਾ, ਰੋਟੀ ਖਾਧੀ, ਸੌਂ ਗਿਆ। ਸਵੇਰੇ ਉੱਠਿਆ, ਬਾਹਰ ਆਇਆ, ਵਿਹੜੇ ਵਿੱਚ ਗਿੱਝੇ ਹੋਏ ਪੈਰ ਡਿਉਢੀ ਵੱਲ ਵਧੇ। ਪਹਿਲਾ ਪੁਚਕਾਰਾ ਰੋਜ਼ ਵਾਂਗ ਘੋੜੇ ਨੂੰ ਦਿੱਤਾ। ਘੋੜਾ ਵੀ ਆਦਤ ਮੂਜਬ ਮਾਲਕ ਦੀ ਪੈਖੜ ਸਿਆਣ ਕੇ ਹਿਣਕਿਆ।
ਚੇਤਾ ਵੀ ਉਡਾਰੀ ਮਾਰ ਕੇ ਆ ਗਿਆ ਕਿ ਘੋੜਾ ਤਾਂ ਕੱਲ੍ਹ ਰੋਗੀ ਨੂੰ ਦੇ ਆਇਆ ਸੈਂ ਬੱਗਾ ਸਿਆਂ, ਇਹ ਹਿਣਕਦਾ ਕੌਣ ਹੈ? ਇੰਨੇ ਨੂੰ ਫੇਰ ਹਿਣਕਦਾ ਸੁਣਾਈ ਦਿੱਤਾ। ਬੱਗਾ ਸਿੰਘ ਹੈਰਾਨ ਹੋ ਕੇ ਅੱਗੇ ਵਧਿਆ, ਕੀ ਵੇਖਦਾ ਹੈ ਕਿ ਘੋੜਾ ਡਿਉਢੀ ਦੇ ਕਿੱਲੇ 'ਤੇ ਬੱਝਾ ਹੋਇਆ ਹੈ। ਜਾਂ ਉਸ ਦੀ ਧੌਣ 'ਤੇ ਹੱਥ ਫੇਰਿਆ, ਥਾਪੀ ਦਿੱਤੀ। ਫੇਰ ਦੇਖਿਆ ਬਾਹਰ ਦਾ ਬੂਹਾ ਖੁੱਲ੍ਹਾ ਹੈ, ਚੂਥੀ ਪੁੱਟੀ ਹੋਈ ਹੈ। ਬਾਹਰ ਨਿਕਲਿਆ ਤਾਂ ਤੱਕਿਆ ਕਿ ਕੱਲ੍ਹ ਵਾਲਾ ਬਿਮਾਰ ਨਿੰਮੋ ਧੂਣਾ ਖੜ੍ਹਾ ਹੈ। ਪੁੱਛਣ ਲੱਗਾ, ਸੁਣਾ ਬਈ ਰੋਗੀ, ਵੱਲ ਹੋ ਗਿਆ ਹੈਂ, ਠੀਕ ਹੋ ਗਿਆ ਹੈਂ? ਠੱਗ ਕਹਿਣ ਲੱਗਾ, ਬੱਗਾ ਸਿਆਂ, ਮੈਂ ਸੱਚਮੁੱਚ ਰੋਗੀ ਸਾਂ। ਤੂੰ ਵੈਦ ਹੈਂ, ਤੂੰ ਮੇਰੀ ਮੂਰਛਾ ਖੋਲ੍ਹ ਦਿੱਤੀ ਹੈ। ਘੋੜਾ ਸੰਭਾਲ ਲੈ ਭਾਈਆ, ਹੁਣ ਨਾ ਵਿਸਾਹ ਘਾਤ ਦੀ ਗੱਲ ਤੁਰੇਗੀ, ਹੁਣ ਨਾ ਰੋਗੀਆਂ ਨੂੰ ਕੱਸ਼ਣੀ ਆਵੇਗੀ। ਸਗੋਂ ਹੁਣ ਬੱਗਾ ਸਿੰਘ ਵਰਗਾ ਬਿਮਾਰ 'ਤੇ ਤਰਸ ਕਰਨ ਵਾਲਾ ਹੋ ਜਾਸਾਂ, ਮੈਨੂੰ ਵੀ ਇਹ ਅਸੀਸ ਦੇ। ਸੋ ਬੱਗਾ ਸਿੰਘ ਦੀ ਵਾਰਤਾ ਅਮਲੀ ਸਿੱਖ ਜੀਵਨ ਦਾ ਇੱਕ ਸੋਹਣਾ ਨਮੂਨਾ ਪੇਸ਼ ਕਰਦੀ ਹੈ। ਇਸੇ ਹੀ ਤਰ੍ਹਾਂ ਸਿੱਖ ਦਾ ਜੀਵਨ ਜਿਹੜਾ ਹੈ ਉਹ ਰੋਲ ਮਾਡਲ ਹੋਣਾ ਚਾਹੀਦਾ ਹੈ। ਅਜਿਹੇ ਬਹੁਤ ਸਾਰੇ ਰੋਡ ਰੋਲ ਮਾਡਲ ਸਿੱਖ ਹੋਏ ਹਨ, ਜਿਨ੍ਹਾਂ ਵਿੱਚੋਂ ਗੁਰੂ ਨਾਨਕ ਦੇਵ ਜੀ ਦਾ ਸਿੱਖ ਭਾਈ ਮਨਸੁਖ ਸੀ, ਜਿਸ ਦੇ ਜੀਵਨ ਨੂੰ ਦੇਖ ਕੇ ਤੇ ਸ੍ਰੀਲੰਕਾ ਦੇ ਸ਼ਹਿਰ ਮਟੀਆ ਕਲਾਮ ਦਾ ਰਾਜਾ ਸ਼ਿਵਨਾਭ ਸਿੱਖੀ ਧਾਰਨ ਕਰ ਗਿਆ। ਇਸੇ ਹੀ ਤਰ੍ਹਾਂ ਭਾਈ ਕਲਿਆਣਾ ਜੀ, ਜਿਨ੍ਹਾਂ ਦੇ ਜੀਵਨ ਨੂੰ ਦੇਖ ਕੇ ਤੇ ਰਿਆਸਤ ਮੰਡੀ ਦਾ ਰਾਜਾ ਆਪਣੀਆਂ ਰਾਣੀਆਂ ਸਮੇਤ ਸਿੱਖੀ ਧਾਰਨ ਕਰ ਗਿਆ। ਇਸੇ ਹੀ ਤਰ੍ਹਾਂ ਭਾਈ ਤਿਲਕਾ, ਜਿਨ੍ਹਾਂ ਦੇ ਜੀਵਨ ਨੂੰ ਦੇਖ ਕੇ ਤੇ ਜੋਗੀ ਜਿਹੜਾ ਸੀ ਉਹ ਸਿੱਖੀ ਧਾਰਨ ਕਰ ਗਿਆ। ਸੋ ਸਤਿਗੁਰੂ ਜੀ ਅਜਿਹੇ ਹੀ ਅਮਲੀ ਜੀਵਨ ਦੀ ਸਿੱਖਿਆ ਦਿੰਦੇ ਹੋਏ ਸਿੱਖ ਨੂੰ ਸਮਝਾਉਂਦੇ ਹਨ ਕਿ ਸਿੱਖ ਦਾ ਜੀਵਨ ਅਜਿਹਾ ਹੋਣਾ ਚਾਹੀਦਾ ਹੈ।